Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਵੱਡਾ ਘੱਲੂਘਾਰਾ ਦੇ ਪਵਿੱਤਰ ਸਥਾਨ ਦੇ ਉੱਪਰ ਮੌਜੂਦ ਹਾਂ ਤੇ ਇੱਥੇ ਮਿਤੀ 26 ਨਵੰਬਰ 2025 ਦਿਨ ਬੁੱਧਵਾਰ ਨੂੰ ਇੱਕ ਮਹਾਨ ਕੁੰਭ, ਮਹਾਨ ਯੱਗ ਹੋਣ ਜਾ ਰਿਹਾ ਤੇ ਜਿੱਥੇ ਵੱਡਾ ਘੱਲੂਘਾਰਾ ਕਲੱਬ ਵੱਲੋਂ ਅਤੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਸਰਪ੍ਰਸਤੀ ਹੇਠ ਲੋੜਵੰਦ ਬੱਚੀਆਂ ਦੇ ਆਨੰਦ ਕਾਰਜ ਅਤੇ ਨਿਕਾਹ ਕੀਤੇ ਜਾਣਗੇ। ਤੇ ਪੂਰੀ ਜਾਣਕਾਰੀ ਆਪਾਂ ਪ੍ਰਧਾਨ ਬਲਵਿੰਦਰ ਸਿੰਘ ਦੇ ਪਾਸੋਂ ਜਾਣ ਲੈਂਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 35,000 ਸ਼ਹੀਦ ਸਿੰਘਾਂ ਦੀ ਮਹਾਨ ਧਰਤੀ ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ ਰੋਹੀੜਾ ਵਿਖੇ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਤੇ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਸਰਪ੍ਰਸਤੀ ਹੇਠ ਇਹ 17ਵਾਂ ਸਾਲਾਨਾ ਸਮਾਗਮ ਆ, ਜਿੱਥੇ ਕਿ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਿਕ ਵਿਆਹ ਹੋਣੇ ਨੇ। ਸੋ ਕਿ ਇਹ ਸਮਾਗਮ ਮਹਾਨ ਕੁੰਭ 26 ਨਵੰਬਰ ਨੂੰ ਰਚਿਆ ਜਾਣਾਗਾ। NRI ਵੀਰਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇਹ ਹੋਣ ਵਾਲੇ ਮਹਾਨ ਕਾਰਜ ਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਜ਼ਰੂਰ ਪਾਉਣ, ਤਾਂ ਜੋ ਇਹ ਕਾਰਜ ਸਾਰੇ ਹੀ ਇਲਾਕੇ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਦੇ ਹਨ। ਸਾਰਿਆਂ ਦਾ ਫਰਜ਼ ਬਣਦਾ, ਜੋ NRI ਵੀਰ ਨੇ, ਖਾਸ ਕਰ ਮੇਰੇ ਨਗਰ ਦੇ ਇਲਾਕੇ ਦੇ ਨੌਜਵਾਨ ਕਿਹੜੇ ਵੀ ਮਰਜ਼ੀ ਮੁਲਕ ਦੇ ਵਿੱਚ ਬੈਠੇ ਨੇ, ਉਹ ਜ਼ਰੂਰ ਦਸਵੰਧ ਦੇ ਰੂਪ ਦੇ ਵਿੱਚ ਆਪਣਾ ਯੋਗਦਾਨ ਪਾਉਣ। ਧਰਮ ਦੇ ਮਾਤਾ ਪਿਤਾ ਬਣ ਕੇ ਆਪਾਂ ਉਹਨਾਂ ਬੱਚੀਆਂ ਦੇ ਕਾਰਜ ਕਰਨੇ ਨੇ, ਭੈਣ ਭਰਾ ਬਣ ਕੇ ਉਹ ਕਾਰਜ ਕਰਨੇ ਨੇ। 26 ਨਵੰਬਰ ਨੂੰ ਮਹਾਨ ਧਰਤੀ ਦੇ ਉੱਤੇ ਇਹ ਕਾਰਜ ਰਚਿਆ ਜਾਣੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਕੋਈ ਵੀ ਵੀਰ ਵਾਂਝਾ ਨਾ ਰਵੇ। ਸਾਰੀ ਲੋੜੀਂਦਾ ਘਰੇਲੂ ਲੋੜੀਂਦਾ ਸਮਾਨ ਜੋ ਪੇਟੀ, ਬੈੱਡ, ਅਲਮਾਰੀ, ਮੇਜ਼ ਕੁਰਸੀਆਂ, ਸਿਲਾਈ ਮਸ਼ੀਨ, ਬਿਸਤਰੇ, ਭਾਂਡੇ, ਕੱਪੜੇ ਧੋਣ ਵਾਲੀ ਵਾਸ਼ਿੰਗ ਮਸ਼ੀਨ ਤੇ ਮੁੰਡੇ ਕੁੜੀ ਨੂੰ ਘੜੀਆਂ, ਜੋ ਘਰੇਲੂ ਵਰਤੋਂ ਦਾ ਸਮਾਨ ਹੁੰਦਾ ਉਹ ਸਾਰਾ ਦਿੱਤਾ ਜਾਣਾ। ਇਹ ਦੇਣਾ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਆ, ਖਾਸ ਕਰ NRI ਵੀਰਾਂ ਦੇ ਸਹਿਯੋਗ ਨਾਲ ਆ। ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਭਾਈ ਆਪਣਾ ਵਡਮੁੱਲਾ ਯੋਗਦਾਨ ਜ਼ਰੂਰ ਪਾਇਓ ਅਤੇ ਉਸ ਦਿਨ ਪਹੁੰਚ ਕੇ ਉਹਨਾਂ ਬੱਚੀਆਂ ਨੂੰ ਧਰਮ ਦੇ ਮਾਤਾ ਪਿਤਾ, ਧਰਮ ਦੇ ਭੈਣ ਭਰਾ ਬਣ ਕੇ ਜ਼ਰੂਰ ਇਹ ਆਸ਼ੀਰਵਾਦ ਦੇਣ ਲਈ ਪਹੁੰਚਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ, ਸਾਬਕਾ ਚੇਅਰਮੈਨ, ਸਾਬਕਾ ਸਰਪੰਚ, ਮੈਂਬਰ PAC Punjab Shiromani Akali Dal, Bauri Kalan, ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ 26 ਤਰੀਕ ਨੂੰ ਹਰੇਕ ਸਾਲ ਦੀ ਤਰ੍ਹਾਂ ਮੈਂ 17-18 ਸਾਲਾਂ ਤੋਂ ਵਿਆਹ ਘੱਲੂਘਾਰਾ ਸਾਹਿਬ, ਵੱਡਾ ਘੱਲੂਘਾਰਾ ਕੁੱਪ ਰੋਹੀੜਾ ਵਿਖੇ ਪੁਰਾਣੀ ਰੀਤ ਚੱਲੀ ਆ ਰਹੀ ਹੈ। ਇਹ ਹਰੇਕ ਸਾਲ 8-10 ਵਿਆਹ ਕਰਦੇ ਆ ਰਹੀ ਹੈ ਸੰਗਤ। NRI ਵੀਰ ਤੇ ਇਲਾਕਾ ਨਿਵਾਸੀ ਸੰਗਤ ਬਹੁਤ ਵੱਡਾ ਸਹਿਯੋਗ ਦਿੰਦੀ ਹੈ। 26 ਨਵੰਬਰ ਨੂੰ ਇਸ ਵਾਰੀ ਵੀ 8 ਵਿਆਹ ਕਰਨ ਜਾ ਰਹੇ ਹਾਂ ਤੇ ਕੋਈ ਮੁਸਲਮਾਨ, ਸਿੱਖ, ਹਿੰਦੂ ਵਾਲਾ ਕੋਈ ਇੱਥੇ ਵਿਤਕਰਾ ਨਹੀਂ। ਤੇ ਪਰ ਅੱਗੇ ਫੇਰੇ ਜਾਂ ਮੁਸਲਮਾਨਾਂ ਦੇ ਨਿਕਾਹ ਵੀ ਹੁੰਦੇ ਆ, ਪਰ ਇੱਕ ਹੀ ਸਾਰੇ ਆਨੰਦ ਕਾਰਜ ਹੀ ਹਨ। ਤੇ ਇੱਥੇ ਮੈਂ ਸਾਧ ਸੰਗਤ ਨੂੰ ਬੇਨਤੀ ਕਰਦਾ, NRI ਵੀਰਾਂ ਨੂੰ, ਤੇ ਦਸਵਾਂ ਦਸੌਂਦ ਤੇ ਮਾਇਆ ਵੀ, ਤੇ ਜੇ ਕਿਸੇ ਨੇ ਸਮਾਨ ਲੈ ਕੇ ਦੇਣਾ, ਜਿਵੇਂ ਸਾਰਾ ਆਪਾਂ ਘਰੇਲੂ ਸਮਾਨ ਦਿੰਦੇ ਹਾਂ, ਪੇਟੀ ਅਲਮਾਰੀ ਵਗੈਰਾ ਜੋ ਵੀ ਆਪਾਂ ਆਪਣੇ ਘਰਾਂ 'ਚ ਦਿੰਦੇ ਹਾਂ, ਉਹੀ ਸਾਰਾ ਸਮਾਨ ਕਲੱਬ ਵੱਲੋਂ ਅਸੀਂ ਸਾਰੇ ਇਲਾਕਾ ਨਿਵਾਸੀ ਰਲ ਮਿਲ ਕੇ ਲੋੜਵੰਦ ਪਰਿਵਾਰਾਂ ਨੂੰ ਲੋੜ ਵਾਲੀਆਂ ਚੀਜ਼ਾਂ ਹੀ ਸਾਰੀਆਂ ਦਿੰਦੇ ਹਾਂ। ਬਾਬਾ ਜੀ ਦੀ ਕਾਰ ਸੇਵਾ ਵਾਲੇ ਭਵਾਨੀਗੜ੍ਹ ਵਾਲੇ ਬਾਬਾ ਜੀ ਕਿਰਪਾਲ ਸਿੰਘ ਤੇ ਬਾਬਾ ਜਗਤਾਰ ਸਿੰਘ ਦੀ ਰਹਿਨੁਮਾਈ ਹੇਠ ਇਹ ਬਹੁਤ ਵੱਡਾ ਉਪਰਾਲਾ। ਇਹਨਾਂ ਦੀ ਕਿਰਪਾ ਸਦਕਾ ਹੀ ਜਦੋਂ ਤੋਂ ਅਸੀਂ ਵਿਆਹ ਸ਼ੁਰੂ ਕੀਤੇ ਨੇ ਵਿਆਹ, ਤੇ ਕਿਸੇ ਵੀ ਕੁੜੀ ਦਾ ਕੋਈ ਝਗੜਾ ਜਾਂ ਕੋਈ ਜਿਵੇਂ ਕਿ ਹੁਣ ਕਲਯੁੱਗ ਆ, ਸੱਡ ਸਡਈਏ ਵਗੈਰਾ ਹੁੰਦੇ ਨੇ ਜਾਂ ਕਿਸੇ ਦੇ ਝਗੜੇ, ਇਹ ਕਿਤੇ ਵੀ ਕੋਈ ਸਾਡੇ ਧਿਆਨ 'ਚ ਨਹੀਂ ਆਈ, ਨਾ ਕੋਈ ਸਾਨੂੰ ਉਲਾਂਭਾ ਆਇਆ। ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਕਾਰਜ ਸਿਰੇ ਚੜ੍ਹਦੇ ਨੇ। ਮੈਂ ਤਾਂ ਹੱਥ ਜੋੜ ਕੇ ਇਹ ਬੇਨਤੀ ਕਰਦਾ ਵੀ ਸਾਰੇ ਇਲਾਕਾ ਨਿਵਾਸੀ ਇੱਥੇ ਪਹੁੰਚਣ, NRI ਵੀਰ ਤੇ ਇਲਾਕਾ ਨਿਵਾਸੀ, ਤੇ ਜਿੰਨੇ ਜੋਗੇ ਨੇ ਉਹਦੇ ਵਿੱਚੋਂ ਕੁਛ ਥੋੜ੍ਹਾ ਬਹੁਤਾ ਹਿੱਸਾ ਜ਼ਰੂਰ ਪਾਉਣ। ਤੇ ਇਹ ਇਕੱਲਾ ਬੰਦਾ ਕੋਈ ਵੱਡਾ ਨਹੀਂ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਐਡੇ ਵੱਡੇ ਕਾਰਜ ਸਿਰੇ ਚੜ੍ਹਦੇ ਨੇ। ਇਹਦੇ ਚੜ੍ਹਾਉਣ ਵਾਲਾ ਪ੍ਰਮਾਤਮਾ। ਇੰਨੀ ਬੇਨਤੀ ਕਰਦਾ ਹੋਇਆ ਮੈਂ ਇਲਾਕਾ ਨਿਵਾਸੀਆਂ ਤੇ ਕਲੱਬ ਤੇ ਬਾਬਾ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 26 ਨਵੰਬਰ ਨੂੰ ਲੋੜਵੰਦ ਪਰਿਵਾਰਾਂ ਦੇ ਲੜਕੀਆਂ ਦੇ ਵਿਆਹ ਸਮਾਗਮ ਹੋਣੇ ਨੇ, ਜੋ ਮਹਾਨ ਕੁੰਭ ਵੱਡੇ ਘੱਲੂਘਾਰੇ ਦੀ ਧਰਤੀ ਤੇ ਹੋਣਾ ਗਾ। ਸਾਡੇ ਸਤਿਕਾਰਯੋਗ ਵੀਰ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜੋ ਆਪਣੇ ਦੇਖੋ ਤੁਹਾਡੇ ਸਾਹਮਣੇ ਆ ਕੱਪੜਿਆਂ ਦੀ ਮਤਲਬ ਗੱਡੀ ਭਰ ਕੇ ਲੈ ਕੇ ਆਏ ਨੇ, ਜੋ ਉਹਨਾਂ ਲੜਕੀਆਂ ਨੂੰ ਦਿੱਤਾ ਜਾਣਾ ਗਾ, ਜੋ ਵਿਆਹ ਵਾਲੀਆਂ ਲੜਕੀਆਂ ਨੇ, ਪਰਿਵਾਰਾਂ ਨੂੰ ਇਹ ਸਮਾਨ ਜੋ ਕਿ ਆਪਾਂ ਪਹਿਲਾਂ ਲੰਗਰ ਹਾਲ 'ਚ ਪਿਆ ਉਹ ਵੀ ਦੇਖਿਆ ਤੁਸੀਂ, ਫਰਨੀਚਰ ਵਗੈਰਾ ਸਾਰਾ ਦਿੱਤਾ ਜਾਣਾ। ਸਾਰੀ ਸੰਗਤ ਦਾ, ਵੀਰ ਉਹਨਾਂ ਦਾ ਖਾਸ ਕਰਕੇ ਬਹੁਤ ਧੰਨਵਾਦ ਕਰਦੇ ਆ, ਜੋ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਇਹਨਾਂ ਮਹਾਨ ਕਾਰਜਾਂ ਦੇ ਵਿੱਚ ਵਡਮੁੱਲਾ ਯੋਗਦਾਨ ਪਾ ਕੇ ਗਏ ਨੇ। ਤੇ ਧੰਨਵਾਦ ਆ ਸਾਰੀ ਸੰਗਤ ਦਾ। ਤੇ ਹੋਰ ਵੀ ਬੇਨਤੀ ਆ ਸਾਰੀ ਸੰਗਤ ਨੂੰ, ਇਲਾਕੇ ਦੀਆਂ ਨੂੰ, ਭਾਈ ਵੱਧ ਤੋਂ ਵੱਧ ਯੋਗਦਾਨ ਪਾ ਕੇ ਉਸ ਮਹਾਨ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।